ਤੇ ਮੋਰਚੇ ਤੇ ਡਟੇ ਹੋਏ ਆ ਤੇ ਆ ਜਾਓ, ਘਰ ਘਰ ਦਾ ਬੰਦਾ ਨਿਕਲੋ ਤੇ ਮਾਹੌਲ ਪੂਰਾ ਦਿੱਲੀ ਵਾਲਾ ਬਣ ਚੁੱਕਿਆਗਾ। ਬਾਈ ਜੀ, ਜੇ ਹੁਣ ਵੀ ਨਾ ਘਰਾਂ ਚੋਂ ਨਿਕਲੇ ਤਾਂ ਪੱਲੇ ਕੱਖ ਨਹੀਂ ਰਹਿਣਾ। ਸੋਨੂੰ ਸਾਰਿਆਂ ਨੂੰ ਪਤਾਗਾ, ਜਿਹੜੇ ਕਾਨੂੰਨ ਰੱਦ ਕਰੇ ਸੀ, ਮੂੰਹ ਜ਼ਬਾਨੀ ਕਹੂੰ ਮੈਂ ਤਾਂ, ਜਿਹੜੇ ਮੂੰਹ ਜ਼ਬਾਨੀ ਮੋਦੀ ਨੇ ਰੱਦ ਕਰੇ ਸੀ, ਕੱਲੇ ਜ਼ਬਾਨ ਚੋਂ ਕਿਹਾ ਸੀ, ਉਹ ਦੁਬਾਰੇ ਕਾਨੂੰਨ ਆ ਗਏ, ਸਾਰਾ ਕੁਝ ਦੁਬਾਰੇ ਸਿਸਟਮ ਫੇਰ ਉਵੇਂ ਹੋ ਗਿਆ। ਤੇ ਹੁਣ ਆਪਾਂ ਨੂੰ ਮੋਰਚਾ ਲਾਉਣ ਦੀ ਜ਼ਰੂਰਤ ਆ। ਬਾਪੂ ਦੀ ਸਿਹਤ ਵੀ ਡਾਊਨ ਹੀ ਆ, ਤੁਹਾਨੂੰ ਪਤਾ ਹੀ ਆ, ਹਨਾ? ਪਰ ਮੇਰੀ ਇੱਕ ਗੱਲ ਸੁਣ ਲਓ ਵੀ ਤੁਸੀਂ ਦੇਖੋ ਕਿੱਡੀ ਬਾਪੂ ਕਿੱਡੀ ਕੁਰਬਾਨੀ ਕਰ ਰਿਹਾ ਆਪਣੇ ਲਈ। ਬਾਪੂ ਸੋਚ ਰਿਹਾ ਵੀ ਪੰਜਾਬ ਦੇ ਘਰ ਘਰ ਚੁੱਲ੍ਹੇ 'ਚ ਅੱਗ ਚੱਲਣੀ ਚਾਹੀਦੀ ਆ ਤੇ ਮੈਨੂੰ ਜੋ ਕੁਛ ਹੁੰਦਾ ਹੋਣ ਦੇ। ਜੇ ਹੁਣ ਵੀ ਨਹੀਂ ਆਪਾਂ ਘਰਾਂ 'ਚੋਂ ਨਿਕਲਦੇ ਤਾਂ ਬਹੁਤ ਮਾੜੀ ਗੱਲ ਆ, ਕਾਨੂੰਨ ਫੇਰ ਆ ਗਏ। ਬਾਈ ਦੱਬ ਕੇ ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰਿਓ, ਪਹੁੰਚ ਜੋਗਰਾ ਮੋਰਚੇ ਤੇ ਲਾਈਏ ਰੌਣਕਾਂ, ਲੱਕੜਾਂ ਰਾਸ਼ਨ ਲੈ ਕੇ ਸਾਰਾ ਸਮਾਨ ਜੋ ਜੋ ਲੋੜੀਂਦਾ, ਟਰਾਲੀਆਂ ਪਹਿਲਾਂ ਵਾਲੀਆਂ ਤਿਆਰ ਕਰੀਆਂ ਵੀ ਆ, ਠੰਡ ਦੇ ਦਿਨ ਆ, ਕਣਕ ਬੀਜੀ ਵੀ ਆ, ਇੱਕ ਇੱਕ ਪਾਣੀ ਵੀ ਲੱਗਿਆ ਵਾ। ਬਾਈ ਕਮੈਂਟ ਕਰਕੇ ਦੱਸੀ ਵੀ ਬਾਤ ਸਹੀ ਆ। ਵੀਡੀਓ ਚੱਲਦੀ ਚੱਲਦੀ ਗਰੁੱਪਾਂ ਸਿੱਟੀ ਚੱਲੋ, ਕਰਾਂ ਮਾਹੌਲ ਬਣਾ ਦਈਏ ਦਿੱਲੀ ਵਾਲਾ ਫੇਰ। ਤੇ ਹੁਣ ਬਾਈ ਜੀ ਜੇ ਹੁਣ ਵੀ ਨਾ ਪਹੁੰਚੇ ਪੱਲੇ ਕੱਖ ਨਹੀਂ ਰਹਿਣਾ, ਕਿਉਂਕਿ ਮੋਰਚਾ ਬਹੁਤ ਵੱਡਾ, ਲੜਾਈ ਵੱਡੀ ਆ। ਕਾਰਨ ਕੀ? ਕਿਉਂਕਿ ਸੜਕਾਂ ਦਾ ਜਾਲ ਅਗਲੇ ਨੇ ਵਸਾ ਚੁੱਕੇ ਆ, ਸੜਕਾਂ ਦਾ ਜਾਲ ਵਸਾਤਾ, ਟ੍ਰੇਨ ਟ੍ਰੇਨ ਦੀ ਲੀਹ ਲੰਘ ਰਹੀ ਆ ਅੰਮ੍ਰਿਤਸਰ ਤੋਂ ਲੈ ਕੇ ਇੱਧਰ ਨੂੰ ਚੰਡੀਗੜ੍ਹ ਨੂੰ, ਥਾਂ ਥਾਂ ਜ਼ਮੀਨਾਂ ਅਕਵਾਇਰ ਕਰ ਲੀਆਂ, ਧੱਕਾ ਹੋਣ ਦੀ ਤਿਆਰੀ ਆ। ਕਿਉਂ ਇਹ ਧਰਤੀ ਤੇ ਅੱਖ ਸਾਰੀ ਦੁਨੀਆ ਦੀ ਆ, ਤੁਹਾਨੂੰ ਪਤਾ ਹੀ ਆ, ਸਾਰੀ ਦੁਨੀਆ ਦੀ ਇਹ ਧਰਤੀ ਤੇ ਅੱਖ ਆ, ਜ਼ਮੀਨ ਖੋਹਣ ਦੀ ਤਿਆਰੀ ਆ, ਧੱਕਾ ਕਰਨਗੇ ਕਾਰਪੋਰੇਟ ਅਦਾਰੇ, ਵੱਡੇ ਅਮੀਰਪਤੀ ਪੈ ਗਏ ਆਪਾਂ ਨੂੰ। ਹੁਣ ਬਾਈ ਕਾਇਮ ਹੋ ਕੇ ਨਿਕਲੋ ਘਰਾਂ ਚੋਂ, ਤੁਰਿਆ ਹੋ ਕਰਾਂ, ਟਰਾਲੀਆਂ ਖਿੱਚ ਦੋ ਪਿੰਡਾਂ ਚੋਂ ਜਿਹੜੇ ਨਹੀਂ ਮੰਨ ਲਓ ਤੁਰੇ ਹਜੇ ਤੱਕ। ਤੁਸੀਂ ਐਂ ਦੇਖੋ ਤੇਰਾਂ ਹਜ਼ਾਰ ਦੇ ਨੇੜੇ ਪਿੰਡ ਆ, ਇੱਕ ਪਿੰਡ ਚੋਂ ਇੱਕ ਇੱਕ ਟਰਾਲੀ ਆ ਗਈ ਨਾ, ਬਸ ਫਿਰ ਓਕੇ ਰਿਪੋਰਟਾਂ, ਮੋਰਚਾ ਜਿੱਤ ਗਏ ਸਮਝ ਲਓ, ਹਨਾ। ਬਾਈ ਕਹਿੰਦਾ ਸਹੀ ਆਵਾਜ਼ ਆਉਂਦੀ ਆ। ਬਾਈ ਮੈਂ ਤੁਹਾਨੂੰ ਗੱਲ ਪਤਾ ਕੀ ਦੱਸਣੀ ਚਾਹੁੰਦਾ, ਇੱਕ ਵੀਡੀਓ ਬਸ ਸ਼ੇਅਰ ਕਰਿਓ ਭਰਾ, ਘਰ ਘਰ ਪਹੁੰਚਦੀ ਕਰੋ, ਕਿਉਂਕਿ ਪਹਿਲਾਂ ਵੀ ਆਪਾਂ ਹੀ ਲਹਿਰ ਬਣਾਈ ਸੀ। ਵੀਡੀਓ ਆਪਾਂ ਜਦੋਂ ਸ਼ੇਅਰ ਕਰਕੇ ਘਰ ਘਰ ਪਹੁੰਚਦੇ ਗਏ ਸੀ, ਲਹਿਰ ਬਣਦੀ ਗਈ। ਲੱਕੜਾਂ ਲੈ ਕੇ ਆਓ, ਰਾਸ਼ਨ ਲੈ ਕੇ ਆਓ, ਸਾਰਾ ਸਮਾਨ ਲੈ ਕੇ ਆਪਦੀਆਂ ਟਰਾਲੀਆਂ ਪਹਿਲਾਂ ਵਾਲੀਆਂ ਤੁਹਾਡੀਆਂ ਖੜੀਆਂ ਹੋਣਗੀਆਂ ਪਿੰਡਾਂ 'ਚ, ਕਾਇਮ ਕਰਕੇ ਹੱਕ ਦਿਓ ਕਰਾਂ। ਤੇ ਵੱਡਾ ਮੋਰਚਾ ਲਾਉਣ ਦੀ ਲੋੜ ਆ, ਕਿਉਂਕਿ ਕਾਨੂੰਨ ਦੁਬਾਰੇ ਫੇਰ ਆ ਗਏ। ਅੱਜ ਤੁਸੀਂ ਕਾਨਫਰੰਸਾਂ ਸੁਣੀ ਹੋਣੀਆਂ, ਖੇਤੀਬਾੜੀ ਮੰਤਰੀ ਨਾਲ ਸੰਯੁਕਤ ਮੋਰਚੇ ਦੀ ਮੀਟਿੰਗ ਹੋਈ ਆ। ਦੁਬਾਰੇ ਕਾਨੂੰਨ ਜਿਹੜੇ ਮੋਦੀ ਨੇ ਮੂੰਹ ਜ਼ਬਾਨੀ ਰੱਦ ਕਰੇ ਸੀ ਉਹ ਫੇਰ ਆ ਗਏ। ਤੇ ਜੇ ਹੁਣ ਵੀ ਨਾ ਨਿਕਲੇ ਘਰਾਂ ਚੋਂ ਜ਼ਮੀਨਾਂ ਗਈਆਂ, ਜੇ ਜ਼ਮੀਨਾਂ ਗਈਆਂ ਪੱਲੇ ਕੱਖ ਨਹੀਂ ਰਹਿਣਾ। ਪੰਜਾਬ ਚੋਂ ਜ਼ਮੀਨ ਕੱਢ ਦਿਓ, ਪੱਲੇ ਕੱਖ ਨਹੀਂ ਰਹਿਣਾ। ਲੰਗਰ ਪ੍ਰਥਾ ਜਾਊਗੀ, ਲੰਗਰ ਲਾਉਣ ਵਾਲਾ ਸਿਸਟਮ ਜਾਊ, ਸਾਰਾ ਕੁਝ ਹੀ ਤਬਾਹ ਹੋ ਜੂ, ਕਲਚਰ ਤਬਾਹ ਹੋ ਜੂ। ਉਹ ਮੌਜਾਂ, ਉਹ ਮੰਨ ਲਓ ਵੀ ਖੇਤੀਬਾੜੀ ਦੇ ਨਜ਼ਾਰੇ ਆਪ ਮਾਲਕ ਲੋਕਾਂ ਦੇ ਦਿਹਾੜੀ ਨਹੀਂ ਕਰਦੇ, ਉਹ ਸਾਰਾ ਕੁਝ ਤੁਹਾਡਾ ਚਲਿਆ ਜਾਊਗਾ ਜੇ ਨਾ ਤੁਸੀਂ। ਹਾਂ ਬਾਈ ਹਾਂ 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 ਠੀਕ ਆ ਵੀਰੇ, ਬੱਸ ਦੱਬ ਕੇ ਸ਼ੇਅਰ ਕਰਿਓ ਵੀਡੀਓ। ਉਹ ਵੀਰੇ ਓਏ ਆ ਕਣਕ ਚ ਗੁੱਲੀ ਡੰਡਾ ਹਰਾ ਹੋ ਜਾਂਦਾ ਕਮੈਂਟ, ਇਹਨਾਂ ਨੇ ਨੁਕਸ ਕੱਢਣੀ ਕੱਢਣਾ, ਬੇਸ਼ੱਕ ਜਿੱਡੀ ਮਰਜ਼ੀ ਗੱਲ ਵਧੀਆ ਕਰ ਲੈ, ਇਹਨਾਂ ਨੇ ਆਪਦਾ ਕੰਮ ਕਰਨੀ ਕਰਨਾ। ਉਹ ਬਾਈ ਜੀ ਰੌਣਕ ਦਾ ਮਤਲਬ ਇਹ ਹੈ ਵੀ ਜੇ ਤੇ ਲੋਕ ਪਹੁੰਚਣਗੇ, ਗਹਿਮਣ ਗਹਿਮਣ ਹੋਊਗੀ, ਮਾਹੌਲ ਬਣੂਗਾ, ਫੇਰ ਹੀ ਹੋਰ ਆਉਣਗੇ। ਹੋਰ ਯਾਰ ਇੰਨਾ ਵਧੀਆ ਲੈਬ ਚੱਲਦਾ ਨਾ, ਵਿੱਚ ਪਤਾ ਨਹੀਂ ਕਿੱਧਰੋਂ ਆਉਂਦੇ ਆ, ਕੰਮ ਕਰ ਹੀ ਦਿੰਦੇ ਆ ਇਹ। ਨਿਤਿਨ ਵਾਲੀਆ ਕੀ ਹਾਲ ਹੈ ਬਾਈ? ਜਗਦੀਪ ਬਾਈ ਜਿੰਦਾਬਾਦ, ਜਿੰਦਾ ਜਿੰਦਾਬਾਦ, ਕੋਈ ਨਾ ਕਹੋ ਭਰਾ ਆਪਾਂ। ਬਾ ਹੁਣ ਪਹੁੰਚ ਜਾਓ ਮੋਰਚੇ 'ਚ, ਘਰੇ ਨਾ ਬੈਠੋ ਵੀਰੇ। ਕੋਈ ਦੁਕਾਨਦਾਰ ਆ, ਕੋਈ ਕੋਈ ਹੋਰ ਕੰਮ ਕਰਦਾ, ਸਾਰੇ ਪਹੁੰਚ ਜਾਓ, ਠੀਕ ਆ ਵੀਰੇ। ਬਸ ਤੁਹਾਨੂੰ ਇਹੀ ਬੇਨਤੀ ਕਰਦਾਗਾ ਵੀ ਦੱਬ ਦੋ ਕਿੱਲੀ। ਤੇ ਬਾਈ ਹਾਈਪਰ ਤਾਂ ਕਾਹਨੂੰ ਹੋਣਾ, ਸਾਰੇ ਭਰਾ ਆ ਗਏ, ਪਰ ਵਿੱਚ ਆ ਜਾਂਦੇ ਆ ਬੀਜੇਪੀ ਵਾਲੇ ਗਲਤ ਮਲਤ ਕਮੈਂਟ ਕਰਨ, ਹੋਰ ਜਿਹੜੇ ਮੋਰਚੇ ਦੇ ਖਿਲਾਫ ਉਹ ਆ ਜਾਂਦੇ ਆ। ਤੇ ਆ ਜਾਓ ਬਾਈ, ਮਜ਼ਦੂਰਾਂ ਵਾਸਤੇ ਵੀ ਇਹਦੇ ਚ ਮੰਗ ਹੈਗੀ ਆ ਤੇ ਨਰੇਗਾ ਦੀ ਦਿਹਾੜੀ ਵਧਾਈ ਜਾਵੇ। ਹੁਣ ਪਹੁੰਚਣ ਦੀ ਜ਼ਰੂਰਤ ਆ, ਮਜ਼ਦੂਰ ਭਰਾ ਵੀ ਪਹੁੰਚੋ ਕਿਉਂਕਿ ਔਖਾ ਹੋ ਜੂ ਜੇ ਕਾਨੂੰਨ ਆ ਗਏ, ਦੁਕਾਨਦਾਰ ਵੀ ਪਹੁੰਚੋ, ਸਾਰੇ ਆ ਜਾਓ ਭਰਾਵੋ। ਲਓ ਵੀ ਸੋਨੀ ਬਾਬਾ ਮੋੜ ਘਮਾਣਾ ਤੋਂ ਤਿੰਨ ਚਾਰ ਪਿੰਡਾਂ ਤੋਂ ਆਪਣੇ ਅਮਰੀਕ ਕਮੇਟੀ ਵਾਲੇ ਨੇ ਭੇਜਤੀਆਂ ਟਰਾਲੀਆਂ। ਸੋਨੀ ਬਾਬਾ ਮੋੜ ਕਿੰਨੀਆਂ ਟਰਾਲੀਆਂ ਭੇਜੀਆਂ, ਚੱਲਦੇ ਲੈਬ 'ਚ ਹੀ ਬੋਲੂੰਗਾ, ਕਿੰਨੀਆਂ ਟਰਾਲੀਆਂ ਭੇਜੀਆਂ ਦੱਸੀ ਕਰਾਂ। ਬਿੱਟੂ ਰਾਏ ਓਕੇ ਬਾਈ, ਜ਼ਰੂਰ ਆਵਾਂਗੇ, ਆ ਜਾਓ ਹੁਣ। ਹੁਣ ਲੜਾਈ ਅਣਖਾਂ ਦੀਆਂ, ਜ਼ਮੀਨਾਂ ਦੀਆਂ। ਇੱਕ ਗੱਲ ਦੀ ਮੈਨੂੰ ਖੁਸ਼ੀ ਹੋ ਰਹੀ ਆ, ਪਤਾ ਕਿਵੇਂ ਵੀ ਸਾਰਾ ਵਰਲਡ ਸੁੱਤਾ ਪਿਆ, ਸਾਰਾ ਭਾਰਤ ਸੁੱਤਾ ਪਿਆ, ਪਰ ਕੌਣ ਲੜ ਰਿਹਾ? ਪੰਜਾਬੀ ਲੜ ਰਹੇ ਆ, ਪੰਜਾਬੀ ਲੜ ਰਹੇ ਆ। ਵੱਡੀ ਖੁਸ਼ੀ ਦੀ ਗੱਲ ਆ, ਪੰਜਾਬ ਸਦੀਆਂ ਤੋਂ ਲੜਦਾ ਰਿਹਾ, ਲੜਦਾ ਰਹੂਗਾ, ਅੱਗੇ ਵੀ ਲੜਦਾ ਰਹੂਗਾ। ਆ ਹੈਗਾ ਬਾਈ ਕਰਨੈਲ ਸਿੰਘ ਬਾਈ ਕਹਿੰਦਾ ਮੈਂ ਯੂਕੇ ਤੋਂ ਆ, ਠੀਕ ਆ ਵੀਰੇ। ਬਾ ਬਾਈ ਮੋਰਚੇ 'ਚ ਵੱਧ ਤੋਂ ਵੱਧ ਪਹੁੰਚੋ। ਹਾਂ ਹਾਂ ਵੀਰੇ, ਆ ਕੀ ਬਲਜੀਤ ਸਿੰਘ ਕੀ ਹਾਲ ਆ ਵੀਰੇ? ਬਸ ਬਾਈ ਬੇਨਤੀ ਹੈ ਬਾਈ, ਹਾਂ ਚੀਜ਼ ਦੀ ਤਾਂ ਲੋੜ ਵੀਰੇ ਇਹ ਆ ਵੀ ਲੱਕੜਾਂ ਲਿਆਓ, ਰਾਸ਼ਨ ਲਿਆਓ, ਟਰਾਲੀਆਂ ਲਿਆਓ, ਬਸ ਯਾਰ ਪਹਿਲਾਂ ਮਾਹੌਲ ਬਣਾਉਣਾ ਆਪਾਂ ਬਣ ਵੀ ਰਿਹਾਗਾ, ਠੀਕ ਆ। ਬਾਪੂ ਦੀ ਸਿਹਤ ਦੀ ਵੀ ਬਹੁਤ ਵੱਡੀ ਫਿਕਰ ਆ, ਤੁਹਾਨੂੰ ਪਤਾ ਹੀ ਆ ਵੀ ਤਕੜੇ ਘਰਾਣੇ ਆ, ਮੈਨੂੰ ਲੱਗਦਾ ਮੋਦੀ ਮਾਦੀ ਵਰਗਿਆਂ ਦੀ ਪੱਲੇ ਕੱਖ ਨਹੀਂ, ਤਾਹਾਂ ਤੋਂ ਅਮੀਰ ਪਤੀ ਦੁਨੀਆ ਦੇ ਪੰਜ ਸੱਤ ਅਮੀਰ ਘਰਾਣੇ ਆ, ਉਹ ਇਹਨਾਂ ਨੂੰ ਦੱਬੀ ਤੁਰੇ ਆਉਂਦੇ ਆ। ਟਰੈਕਟਰ ਟਰਾਲੀਆਂ ਲਈ ਬਹੁਤ ਮੈਸੇਜ ਲਾਈ ਜਾਂਦੇ ਆ। ਸੋਨੀ ਬਾਬਾ ਮੋੜ ਕਹਿੰਦਾ ਟਰੈਕਟਰ ਟਰਾਲੀਆਂ ਲਈ ਬਹੁਤ ਮੈਸੇਜ ਲਾਈ ਜਾਂਦੇ ਬਾਈ, ਲਾਈ ਚੱਲੋ। ਤੇ ਹਾਂ ਬਈ ਅਮਨ ਕਮੋਜ ਕਹਿੰਦਾ ਜੇਕਰ ਐਸਕੇਐਮ ਆਵੇਗਾ। ਹਾਂ ਵੀਰੇ, ਸੰਯੁਕਤ ਮੋਰਚਾ ਸਾਰਾ ਯਾਰ ਹੁਣ ਤਾਂ ਜਦੋਂ ਕਾਨੂੰਨ ਹੀ ਦੁਬਾਰੇ ਆ ਗਏ, ਹੁਣ ਤਾਂ ਸਭ ਨੂੰ ਲੜਨਾ ਪਊਗਾ। ਅੱਜ ਸੰਯੁਕਤ ਮੋਰਚੇ ਦੀ ਖੇਤੀਬਾੜੀ ਮੰਤਰੀਆਂ ਮੀਟਿੰਗ ਹੋਈ ਆ, ਕੱਲੇ ਕੱਲੇ ਨੂੰ ਘਰੋਂ ਨਿਕਲਣਾ ਪੈਣਾ ਵੀਰੇ। ਨਹੀਂ ਪਤਾ ਹੀ ਆ ਤੁਹਾਨੂੰ ਬਹੁਤ ਭੈੜੀ ਹੋਣੀ ਆ। ਮੌਲਾਂ 'ਚ ਸਿੱਕਰੀ ਦਾ ਰੇਟ ਵੀ ਲਾ ਰਹੇ ਆ, ਬੋਰੀਆਂ ਦੀਆਂ ਪੈਂਟਾਂ ਬਣਾ ਰਹੇ ਆ, ਤੇ ਆਹ ਰੱਸੇ ਵਾਲਾ ਬੱਲਬ ਚੱਲ ਪਿਆ, ਜਿਹੜੇ ਸਣ ਨਾਲ ਆਪਾਂ ਰੱਸੇ ਨਹੀਂ ਵੱਟਦੇ ਸੀਗੇ ਘਰਾਂ 'ਚ, ਉਹ ਚੱਲ ਪਿਆ ਹਨਾ। ਤੇ ਬਾਈ ਗੱਲ ਇਹ ਆ ਵੀ ਹੁਣ ਪਹੁੰਚ ਜੋ, ਕੰਮ ਖਰਾਬ ਆ, ਖਿੱਚ ਕੇ ਰੱਖੋ ਬਰਾਦਰ। ਹਾਂ ਬਈ ਆਪਣਾ ਤਾਂ ਖਿੱਚਿਆ ਬਾਈ ਕਹਿੰਦਾ, ਜਤਿੰਦਰ ਕਹਿੰਦਾ ਮੈਂ ਜਰਮਨੀ ਤੋਂ ਆ, ਠੀਕ ਆ, ਆ ਜਾਓ ਬਾਈ।
ਜੇ ਨਾ ਅੱਜ ਵੀ ਪਹੁੰਚੇ ਤਾਂ ਫੇਰ ਬਾਈ ਕੰਮ ਖਰਾਬ ਆ। ਮੈਂ ਤਾਂ ਐਂ ਕਹਿਣਾਗਾ, ਸਨੀ ਆਨੰਦ ਬਾਈ ਕਹਿੰਦਾ ਸਾਡਾ ਨਾਂ ਲੈ ਦਿਆ ਕਰ, ਲੈ ਤਾਂ ਵੀਰੇ ਕੋਈ ਚੱਕਰ ਨਹੀਂ, ਜਿਹੜਾ ਕਹੋਗੇ ਨਾਂ ਵੀ ਲੈ ਦਾਂਗੇ, ਸਾਰਾ ਕੁਝ ਕਰ ਦਾਂਗੇ, ਪਰ ਲੜਾਈ ਵੱਡੀ ਆ, ਕੱਲੇ ਕੱਲੇ ਨੂੰ ਸਾਥ ਦੇਣਾ ਪਊਗਾ। ਹਰਮਨ ਹਰਮਨਦੀਪ ਸਿੰਘ ਬੈਦਵਾਲ ਕਹਿੰਦਾ ਜ਼ਰੂਰ ਆਵਾਂਗੇ ਵੀਰ ਕੱਲ ਤੱਕ। ਆ ਜਾਓ ਬਾਈ ਹੁਣ ਘਰੇ, ਮੈਨੂੰ ਨਹੀਂ ਲੱਗਦਾ ਵੀ ਹੁਣ ਅਣਖਾਂ ਤੇ ਇੱਜ਼ਤਾਂ ਦੀ ਲੜਾਈ ਆ ਵੀ ਅੱਜ ਵੀ ਘਰੇ ਬੈਠੇ ਰਹੋਗੇ ਯਾਰ। ਬਾਪੂ ਕਿੱਡੀ ਕੁਰਬਾਨੀ ਕਰ ਰਿਹਾ ਵੀ ਪੰਜਾਬ ਦੇ ਚੁੱਲ੍ਹਿਆਂ 'ਚ ਅੱਗ ਚੱਲਦੀ ਰਹੇ ਹਨਾ। ਤੁਹਾਨੂੰ ਸਭ ਨੂੰ ਹੀ ਪਤਾ ਹੈਗਾ ਵੀਰੇ ਬਹੁਤ ਧੱਕਾ ਹੋ ਰਿਹਾਗਾ, ਕਿਉਂਕਿ ਕਾਰਪੋਰੇਟ ਅਦਾਰਿਆਂ ਨੇ ਜਿਹੜੇ ਹਿਸਾਬ ਨਾਲ ਸੈਂਕੜਿਆਂ ਸੜਕਾਂ ਕੱਢਤੀਆਂ ਪੰਜਾਬ 'ਚ, ਉਸ ਹਿਸਾਬ ਨਾਲ ਸਿੱਧੀ ਜ਼ਮੀਨ ਦੱਬਣ ਆ ਗਏ ਯਾਰ, ਸਿੱਧੀ ਜ਼ਮੀਨ ਦੱਬਣ ਆ ਗਏ। ਤੁਸੀਂ ਪਤੀ ਆ ਵੀਰ ਇੰਗਲੈਂਡ ਤੋਂ ਵੀਰੇ, ਹਾਂ ਮੈਂ ਤੇਰੇ ਕੋਲ ਆ ਕੇ ਗਿਆ ਸੀ ਇੰਗਲੈਂਡ, ਤੂੰ ਦੇਖ ਹੀ ਲੈ ਵੀਰੇ ਤੇਰੇ ਕੋਲ ਇੰਗਲੈਂਡ ਮੈਂ ਵੀ ਦੇਖ ਕੇ ਗਿਆ, ਤੂੰ ਤਾਂ ਇੱਥੇ ਬੈਠੇ ਆ, ਫਾਰਮ ਦੇਖ ਲੈ ਇੰਗਲੈਂਡ 'ਚ, ਠੀਕ ਆ, ਉਵੇਂ ਫਾਰਮ ਬਣ ਜਾਣਗੇ, ਪੱਲੇ ਕੱਖ ਨਹੀਂ ਰਹਿਣਾ, ਸਾਰੇ ਬੰਦੇ ਦਿਹਾੜੀਦਾਰ ਬਣ ਜਾਣਗੇ। ਆ ਆ ਗਿਆ, ਇਹਨੂੰ ਮੈਂ ਖੰਡ ਪਾਉਣਾ ਸੈਮ ਮਸੀਦ, ਇਹ ਹੈਗਾ ਬੀਜੇਪੀ ਦਾ ਬੰਦਾ, ਕਹਿੰਦੇ ਵਿਹਲੇ ਆ, ਹੋਰ ਕੋਈ ਕੰਮ ਨਹੀਂ ਕਿਸਾਨਾਂ ਨੂੰ। ਬਾ ਠੀਕ ਆ, ਆਹੀ ਗੱਲਾਂ ਤੁਹਾਡੀਆਂ ਨਾ ਤਾਂ ਹੀ ਤਾਂ ਮਜਬੂਰ ਕਰਦੀਆਂ ਸਾਰੇ ਗੱਲਾਂ ਜਿਹੜੀਆਂ ਤੁਸੀਂ ਕਰ ਰਹੇ ਹੋ। ਕੋਈ ਗੱਲ ਨਹੀਂ ਵੀਰੇ, ਉਹ ਤੈਨੂੰ ਦੱਸਾਂਗੇ ਵੀ ਵਿਹਲੇ ਕਿ ਕੀ ਆ, ਉਹ ਕਿਸਾਨਾਂ ਨੂੰ ਪਤਾ ਵੀ ਕੀ ਸਿਸਟਮ ਆ। ਤੇ ਬਾਈ ਕਹਿੰਦਾ ਧਾਲੀਵਾਲ ਇਕਬਾਲ ਕਹਿੰਦਾ ਬਹਿਰੀਨ ਤੋਂ ਬਹਿਰੀਨ ਤੋਂ ਹਮਾਇਤ ਆ ਵੀਰੇ, ਸਾਰੇ ਕਿਤੋਂ ਬਾਹਰਲੇ ਦੇਸ਼ਾਂ ਵਾਲੇ ਕੀ ਇੱਧਰਲੇ ਕੀ, ਸਾਰੇ ਬੰਦੇ ਸੋਸ਼ਲ ਮੀਡੀਆ ਤੇ ਲਹਿਰ ਬਣਾਓ ਵੱਡੀ, ਸਾਰੇ ਪਾਸੋਂ ਹਮਾਇਤ ਕਰੋ, ਫੇਰ ਹੀ ਮੋਰਚਾ ਜਿੱਤੇ ਆਣਾ। ਪਰ ਮੋਰਚਾ ਐਤਕੀ ਡਟ ਕੇ ਲਾਉਣ ਦੀ ਜ਼ਰੂਰਤ ਆ, ਜਿਵੇਂ ਪਹਿਲਾਂ ਦਿਖਾਤਾ ਸੀ ਨਾ ਪਹਿਲਾਂ ਵੀ ਭਾਈ ਦਿੱਲੀ ਤੇ ਚੜ ਕੇ ਆ ਗਏ, ਉਵੇਂ ਹੀ ਕੰਮ ਖਿੱਚਣਾ ਪਊ। ਅਮਰੀਕ ਘੁਮਾਣਾ ਕਮੇਟੀ ਦਾ ਧੰਨਵਾਦ ਕਰਦੇ ਆ, ਤਿੰਨ ਚਾਰ ਪਿੰਡਾਂ ਤੋਂ ਟਰੈਕਟਰ ਟਰਾਲੀਆਂ ਭੇਜੀਆਂ। ਹਾਂ ਬਾਈ ਧੰਨਵਾਦ ਆ ਜਿਹੜਾ ਬੰਦਾ ਟਰਾਲੀਆਂ ਲੈ ਕੇ ਆਏਗਾ। ਰਾਜ ਸਿੰਘ ਕਹਿੰਦਾ ਬੇਈਮਾਨੀ ਬੇਈਮਾਨ ਸਰਕਾਰ ਆ, ਆ ਲੋਕਾਂ ਦੀ ਜ਼ਮੀਰ। ਹਾਂ ਵੀਰੇ ਬਸ ਹੁਣ ਕੀ ਕਹੀਏ ਯਾਰ। ਸੰਨੀ ਆਨੰਦ ਕਹਿੰਦਾ ਮੈਂ ਯੂ ਐਸ ਏ ਤੋਂ ਆ। ਬਾ ਹੁਣ ਬਾਈ ਪਹੁੰਚ ਜਾਓ, ਹੁਣ ਬਾਹਲੀਆਂ ਗੱਲਾਂ ਕਰਨ ਦੀ ਲੋੜ ਨਹੀਂ, ਕੰਮ ਵੱਧ ਗਿਆ, ਤੁਹਾਨੂੰ ਪਤਾ ਹੀ ਆ ਵੱਡੀ ਲੜਾਈ ਆ ਇਹ, ਕੋਆਪਰੇਟ ਅਦਾਰੇ ਨਾਲ ਸਿੱਧਾ ਮੱਥਾ ਅਮੀਰ ਘਰਾਣਿਆਂ ਨਾਲ, ਤੇ ਨਹੀਂ ਤਾਂ ਫਿਰ ਜ਼ਮੀਨ ਲੈ ਜਾਣਗੇ ਖੋ ਕੇ। ਬਾਹਰਲੇ ਦੇਸ਼ਾਂ ਵਾਲਿਆਂ ਨੂੰ ਵੀ ਪਤਾ ਹੀ ਆ, ਤੁਸੀਂ ਆਪ ਕਹਿੰਦੇ ਹੁੰਦੇ ਵੀ ਪੰਜਾਬ ਵਰਗੀ।